ਪਰਿਵਾਰਾਂ ਦੇ ਵਿੱਚ, ਪਤੀ ਪਤਨੀ ਦੇ ਵਿੱਚ ਜਦੋਂ ਕੋਈ ਮਨਮੁਟਾਵ ਹੁੰਦਾ ਹੈ, ਕੋਈ ਝਗੜਾ ਹੁੰਦਾ ਹੈ, ਕੋਈ ਦਰਾਰ ਪੈਂਦੀ ਹੈ, ਤਾਂ ਉਸ ਦਾ ਸਭ ਤੋਂ ਚੰਗਾ ਹੱਲ ਇਹੀ ਹੁੰਦਾ ਹੈ ਕਿ ਘਰ ਦੇ ਵਿੱਚ ਬੈਠ ਕੇ ਹੀ ਉਸ ਦਾ ਨਿਪਟਾਰਾ ਕਰ ਲਿੱਤਾ ਜਾਵੇ, ਕਿਉਂਕਿ ਜਦੋਂ ਉਹ ਗੱਲ ਬਾਹਰ ਚਲੀ ਜਾਂਦੀ ਹੈ, ਝਗੜੇ ਦੇ ਵਿੱਚ ਝਗੜੇ ਨੂੰ ਨਿਪਟਾਉਣ ਵਾਲੇ ਬਾਹਰਲੇ ਲੋਕ ਇਨਵੋਲਵ ਹੋ ਜਾਂਦੇ ਨੇ, ਤਾਂ ਉਹਨਾਂ ਵਿੱਚ ਕੁਝ ਲੋਕ ਇੱਦਾਂ ਦੇ ਹੁੰਦੇ ਨੇ ਜਿਨ੍ਹਾਂ ਨੇ ਤੁਹਾਡੇ ਝਗੜੇ ਤੋਂ ਕੁਝ ਨਹੀਂ ਲੈਣਾ ਹੁੰਦਾ, ਸਿਰਫ ਉਹ ਆਪਣਾ ਫਾਇਦਾ ਦੇਖਦੇ ਨੇ, ਉਹ ਤੁਹਾਡੇ ਵਿੱਚ ਪਈ ਹੋਈ ਦਰਾਰ ਦੇਖਦੇ ਨੇ ਤੇ ਉਸ ਵਿੱਚੋਂ ਉਹ ਆਪਣਾ ਫਾਇਦਾ ਲੱਭਦੇ ਨੇ। ਤੇ ਕਈ ਵਾਰ ਫਿਰ ਉਹ ਬੰਦੇ ਘਰ ਨੂੰ ਜੋੜਨ ਦੀ ਬਜਾਏ ਘਰ ਖਰਾਬ ਕਰ ਜਾਂਦੇ ਨੇ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੁੰਦਾ ਹੈ। ਪਤੀ ਪਤਨੀ ਦੇ ਵਿੱਚ ਝਗੜਾ ਹੁੰਦਾ ਹੈ ਤੇ ਝਗੜਾ ਨਿਪਟਾਉਣ ਵਾਲਾ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਉਹ ਝਗੜਾ ਨਿਪਟਾਉਣ ਦੀ ਜਗ੍ਹਾ ਤੇ ਉਸ ਝਗੜੇ ਦਾ ਨਜਾਇਜ਼ ਫਾਇਦਾ ਉਠਾ ਲੈਂਦਾ ਹੈ ਤੇ ਫਿਰ ਇੱਕ ਕਤਲ ਹੁੰਦਾ ਹੈ। ਤੇ ਜਦੋਂ ਫਿਰ ਉਸ ਕਤਲ ਦਾ ਰਾਜ਼ ਖੁੱਲ੍ਹਦਾ ਹੈ ਤਾਂ ਸਭ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਅਮੇਠੀ, ਇੱਥੋਂ ਦਾ ਸੁਲਤਾਨਪੁਰ ਰੋਡ, ਇੱਥੇ ਆਵਾਸ ਵਿਕਾਸ ਕਲੋਨੀ, ਕਲੋਨੀ ਵਿੱਚ ਰਹਿਣ ਵਾਲਾ ਅਲੋਕ, ਜੋ ਕਿ ਆਪਣੀ ਪਤਨੀ ਦਿਵਿਆ ਅਤੇ ਆਪਣੀ ਇੱਕ ਛੋਟੀ ਬੱਚੀ ਦੇ ਨਾਲ ਇੱਥੇ ਰਹਿ ਰਿਹਾ ਸੀ। ਗੱਲ ਹੈ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਦੀ। ਉਹ ਆਪਣੇ ਘਰੋਂ ਸਵੇਰੇ ਕੰਮ ਤੇ ਨਿਕਲ ਜਾਂਦਾ ਹੈ ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਘਰ ਪਰਤਦਾ ਹੈ ਤਾਂ ਜੋ ਉਹ ਮੰਜ਼ਰ ਦੇਖਦਾ ਹੈ ਉਹ ਦੇਖ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸ ਨੇ ਦੇਖਿਆ ਕਿ ਉਸ ਦੀ ਪਤਨੀ ਦਿਵਿਆ ਦੀ ਲਾਸ਼ ਦਰਵਾਜ਼ੇ ਦੇ ਨਾਲ ਲਟਕ ਰਹੀ ਸੀ ਤੇ ਉਸ ਦੀ ਜੋ ਛੋਟੀ ਬੱਚੀ ਸੀ ਉਹ ਅੰਦਰ ਪਈ ਰੋ ਰਹੀ ਸੀ। ਹੁਣ ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਰੇ ਤਾਂ ਕੀ ਕਰੇ। ਉਹ police ਨੂੰ ਕਾਲ ਕਰਦਾ ਹੈ, police ਮੌਕੇ ਤੇ ਆਉਂਦੀ ਹੈ, ਪਰ police ਆ ਕੇ ਅਲੋਕ ਉੱਤੇ ਹੀ ਇਲਜ਼ਾਮ ਲਗਾਉਂਦੀ ਹੈ, ਕਿਉਂਕਿ ਅਲੋਕ ਅਤੇ ਦਿਵਿਆ ਦਾ ਥੋੜਾ ਸਮਾਂ ਪਹਿਲਾਂ ਝਗੜਾ ਹੋਇਆ ਸੀ ਤੇ ਹੁਣ ਵੀ ਅਕਸਰ ਉਹਨਾਂ ਦੇ ਵਿੱਚ ਝਗੜਾ ਹੁੰਦਾ ਰਹਿੰਦਾ ਸੀ। ਇਸ ਕਰਕੇ police ਕਹਿੰਦੀ ਹੈ ਕਿ ਜੋ ਦਿਵਿਆ ਉਸ ਦਾ ਕਤਲ ਕਿਸੇ ਹੋਰ ਨੇ ਨਹੀਂ ਕੀਤਾ, ਤੂੰ ਕੀਤਾ। ਦਿਵਿਆ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਪਰ ਅਲੋਕ ਕਹਿ ਰਿਹਾ ਸੀ ਕਿ ਮੈਂ ਦਿਵਿਆ ਦਾ ਕਤਲ ਨਹੀਂ ਕੀਤਾ, ਤੁਸੀਂ ਇਨਵੈਸਟੀਗੇਸ਼ਨ ਕਰੋ ਕਿ ਇਸ ਦੀ ਹੱਤਿਆ ਕਿਸ ਨੇ ਕੀਤੀ ਹੈ।
ਤੇ ਜੋ ਦਿਵਿਆ ਦੇ ਪਰਿਵਾਰਕ ਮੈਂਬਰ ਸੀ ਉਹ ਵੀ ਕਹਿ ਰਹੇ ਸੀ ਕਿ ਅਲੋਕ ਐਦਾਂ ਨਹੀਂ ਕਰ ਸਕਦਾ, ਅਲੋਕ ਆਪਣੀ ਪਤਨੀ ਦਾ ਕਤਲ ਨਹੀਂ ਕਰ ਸਕਦਾ। ਹੁਣ police ਉੱਤੇ ਪ੍ਰੈਸ਼ਰ ਬਣਦਾ ਹੈ ਤਾਂ police ਜੋ ਦਿਵਿਆ ਹੁੰਦੀ ਹੈ ਉਸ ਦੀ ਕਾਲ ਡਿਟੇਲ ਕਢਵਾਉਂਦੀ ਹੈ ਤੇ ਕਾਲ ਡਿਟੇਲ ਦੇ ਵਿੱਚ ਇੱਕ ਨੰਬਰ ਆਉਂਦਾ ਹੈ। ਉਹ ਨੰਬਰ ਹੁੰਦਾ ਹੈ ਰਵੀ ਕੁਮਾਰ ਦਾ, ਜੋ ਕਿ police ਦੇ ਵਿੱਚ ਸੀ, ਡਾਇਲ ਇੱਕ ਸੌ ਬਾਰਾਂ ਦੇ ਵਿੱਚ ਉਸ ਦੀ ਡਿਊਟੀ ਸੀ ਅਤੇ ਇਸ ਘਰ ਦੇ ਸਾਹਮਣੇ ਇੱਕ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ। ਜਦੋਂ ਉਸ ਦੀ ਫੁਟੇਜ ਦੇਖੀ ਜਾਂਦੀ ਹੈ ਤਾਂ ਉਸ ਵਿੱਚ ਵੀ ਰਵੀ ਦਿਖਾਈ ਦਿੰਦਾ ਹੈ ਘਰ ਦੇ ਵਿੱਚੋਂ ਨਿਕਲਦਾ ਹੋਇਆ। ਹੁਣ police ਰਵੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਦੋਂ ਰਵੀ ਤੋਂ ਫਿਰ ਹੁਣ ਪੁੱਛਗਿੱਛ ਕੀਤੀ ਜਾਂਦੀ ਹੈ ਸਖਤੀ ਦੇ ਨਾਲ, ਜਦੋਂ police ਉਸ ਤੋਂ ਪੁੱਛਦੀ ਹੈ ਤਾਂ ਰਵੀ ਦੱਸਦਾ ਹੈ ਕਿ ਹਾਂ, ਮੈਂ ਹੀ ਦਿਵਿਆ ਦਾ ਕਤਲ ਕੀਤਾ ਹੈ। ਹੁਣ police ਜਾਣਨਾ ਚਾਹੁੰਦੀ ਸੀ ਕਿ ਆਖਰ ਰਵੀ ਨੇ ਦਿਵਿਆ ਦਾ ਗਲ ਘੋਟ ਕੇ ਉਸ ਦਾ ਕਤਲ ਕਿਉਂ ਕਰ ਦਿੱਤਾ, ਉਸ ਦੀ ਲਾਸ਼ ਨੂੰ ਦਰਵਾਜ਼ੇ ਦੇ ਨਾਲ ਲਟਕਾ ਕੇ ਕਿਉਂ ਆ ਗਿਆ। ਰਵੀ ਦੱਸਦਾ ਕਿ ਅੱਜ ਤੋਂ ਤਕਰੀਬਨ ਤਿੰਨ ਚਾਰ ਮਹੀਨੇ ਪਹਿਲਾਂ ਦਿਵਿਆ ਅਤੇ ਉਸ ਦੇ ਪਤੀ ਅਲੋਕ ਦੀ ਦੋਨਾਂ ਦੀ ਲੜਾਈ ਹੋ ਜਾਂਦੀ ਹੈ, ਇਹਨਾਂ ਦੇ ਵਿੱਚ ਝਗੜਾ ਵੱਧ ਜਾਂਦਾ ਹੈ। ਤਾਂ ਜੋ ਦਿਵਿਆ ਹੁੰਦੀ ਹੈ ਉਹ ਇੱਕ ਸੌ ਬਾਰਾਂ ਨੰਬਰ ਡਾਇਲ ਕਰਦੀ ਹੈ। ਹੁਣ ਜੋ ਰਵੀ ਸੀ ਉਸ ਦੀ ਡਿਊਟੀ ਸੀ, ਉਹ ਇਸ ਘਰ ਵਿੱਚ ਆਉਂਦਾ ਹੈ ਤੇ ਦੋਨਾਂ ਦੀ ਗੱਲਬਾਤ ਸੁਣਦਾ ਹੈ। ਦਿਵਿਆ ਕਹਿੰਦੀ ਹੈ ਕਿ ਮੇਰਾ ਪਤੀ ਮੇਰੀ ਕੁੱਟਮਾਰ ਕਰਦਾ, ਮੇਰੇ ਨਾਲ ਝਗੜਾ ਕਰਦਾ ਹੈ। ਤੇ ਜੋ ਰਵੀ ਹੁੰਦਾ ਹੈ ਉਹ ਵੀ ਦਿਵਿਆ ਦਾ ਪੱਖ ਲੈਂਦਾ ਹੈ ਤੇ ਅਲੋਕ ਨੂੰ ਗਾਲੀ ਗਲੋਚ ਕਰਦਾ ਹੈ ਕਿ ਤੂੰ ਆਪਣੀ ਪਤਨੀ ਦੀ ਕੁੱਟਮਾਰ ਕਿਉਂ ਕਰਦਾ, ਤੂੰ ਇਸ ਨਾਲ ਝਗੜਾ ਕਿਉਂ ਕਰਦਾ, ਤੂੰ ਇਸ ਨੂੰ ਗਾਲੀ ਗਲੋਚ ਕਿਉਂ ਕਰਦਾ। ਤਾਂ ਹੁਣ ਜੋ ਦਿਵਿਆ ਹੁੰਦੀ ਹੈ ਉਸ ਨੂੰ ਰਵੀ ਕਹਿੰਦਾ ਕਿ ਤੁਸੀਂ ਮੇਰਾ ਨੰਬਰ ਲੈ ਲਵੋ, ਜਦੋਂ ਤੁਹਾਨੂੰ ਫੇਰ ਤੁਹਾਡਾ ਪਤੀ ਤੰਗ ਕਰੇਗਾ ਤਾਂ ਤੁਸੀਂ ਮੈਨੂੰ ਕਾਲ ਕਰ ਲੈਣਾ ਤੇ ਫਿਰ ਮੈਂ ਖੁਦ ਆਵਾਂਗਾ ਤੇ ਇਸ ਦੀ ਖਬਰ ਲਵਾਂਗਾ। ਹੁਣ ਇਹ ਗੱਲ ਕਹਿ ਕੇ ਰਵੀ ਚਲਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਰਵੀ ਅਤੇ ਦਿਵਿਆ ਦੋਨਾਂ ਦੀ ਇੱਕ ਦੂਜੇ ਦੇ ਨਾਲ ਗੱਲਬਾਤ ਹੋਣ ਲੱਗ ਜਾਂਦੀ ਹੈ। ਗੱਲਬਾਤ ਹੁੰਦੇ ਹੁੰਦੇ ਇਹਨਾਂ ਨੂੰ ਇੱਕ ਦੂਜੇ ਦੇ ਨਾਲ ਪਿਆਰ ਹੋ ਜਾਂਦਾ ਹੈ। ਉਸ ਤੋਂ ਬਾਅਦ ਹੁਣ ਜੋ ਰਵੀ ਹੁੰਦਾ ਹੈ ਉਸ ਦੇ ਦਿਵਿਆ ਦੇ ਨਾਲ ਨਜਾਇਜ਼ ਸੰਬੰਧ ਬਣ ਜਾਂਦੇ ਆ। ਰਵੀ ਦਾ ਦਿਵਿਆ ਦੇ ਘਰ ਆਉਣਾ ਜਾਣਾ ਹੋ ਜਾਂਦਾ ਤੇ ਇਹ ਗੱਲ ਦਾ ਅਲੋਕ ਨੂੰ ਵੀ ਪਤਾ ਹੁੰਦਾ, ਪਰ ਅਲੋਕ ਕੁਝ ਨਹੀਂ ਕਰ ਸਕਦਾ ਸੀ ਕਿਉਂਕਿ ਰਵੀ police ਦੇ ਵਿੱਚ ਸੀ ਤੇ ਉਹ ਆਪਣਾ ਰੋਹਬ ਇਸ ਉੱਪਰ ਮਾਰਦਾ ਸੀ। ਐਦਾਂ ਹੀ ਚੱਲਦਾ ਰਹਿੰਦਾ ਹੈ। ਪਰ ਜੋ ਦਿਵਿਆ ਹੁੰਦੀ ਹੈ ਉਹ ਪਹਿਲਾਂ ਇੱਕ ਕੱਪੜੇ ਦੇ ਸ਼ੋਰੂਮ ਤੇ ਕੰਮ ਕਰਦੀ ਹੁੰਦੀ ਹੈ। ਹੁਣ ਉਸ ਕੋਲ ਬੱਚੀ ਪੈਦਾ ਹੋ ਗਈ ਸੀ, ਇਸ ਕਰਕੇ ਉਹ ਉੱਥੋਂ ਹਟ ਗਈ ਸੀ। ਪਰ ਜੋ ਰਵੀ ਹੁੰਦਾ ਉਹ ਉਸ ਨੂੰ ਖਰਚਾ ਪਾਣੀ ਦਿੰਦਾ ਹੈ, ਉਸ ਨੂੰ ਪੈਸੇ ਦਿੰਦਾ ਹੈ ਤੇ ਹੁਣ ਇਹਨਾਂ ਦਾ ਇਹ ਸਿਸਟਮ ਚੱਲ ਰਿਹਾ ਹੁੰਦਾ ਹੈ। ਜੋ ਦਿਵਿਆ ਹੁੰਦੀ ਹੈ ਉਹ ਚਾਹੁੰਦੀ ਹੁੰਦੀ ਹੈ ਕਿ ਮੈਂ ਅਲੋਕ ਨੂੰ ਤਲਾਕ ਦੇ ਕੇ ਰਵੀ ਕੁਮਾਰ ਦੇ ਨਾਲ ਵਿਆਹ ਕਰਵਾ ਲਵਾਂ, ਕਿਉਂਕਿ ਇਹ police ਵਾਲਾ ਗਾ, ਇਸ ਦੀ ਇਨਕਮ ਵੀ ਚੰਗੀ ਹੈ। ਤਾਂ ਉਹ ਰਵੀ ਨੂੰ ਕਹਿੰਦੀ ਹੈ ਕਿ ਆਪਾਂ ਵਿਆਹ ਕਰਵਾ ਲਈਏ, ਪਰ ਰਵੀ ਇਹ ਨਹੀਂ ਚਾਹੁੰਦਾ ਸੀ ਕਿਉਂਕਿ ਰਵੀ ਨੂੰ ਪਤਾ ਸੀ ਕਿ ਜੋ ਦਿਵਿਆ ਉਹ ਵਿਆਹੀ ਹੋਈ ਹੈ ਤੇ ਇੱਕ ਬੱਚੀ ਦੀ ਮਾਂ।
ਪਰ ਜੋ ਦਿਵਿਆ ਸੀ ਉਹ ਇਹੀ ਚਾਹੁੰਦੀ ਸੀ ਕਿ ਮੈਂ ਰਵੀ ਦੇ ਨਾਲ ਵਿਆਹ ਕਰਵਾਉਣਾ। ਰਵੀ ਦੇ ਉੱਤੇ ਹੁਣ ਉਹ ਵਿਆਹ ਕਰਵਾਉਣ ਲਈ ਦਬਾਅ ਪਾਉਂਦੀ ਹੈ, ਪਰ ਰਵੀ ਇਸ ਗੱਲ ਲਈ ਤਿਆਰ ਨਹੀਂ ਹੁੰਦਾ। ਹੁਣ ਦਿਵਿਆ ਉਸ ਨੂੰ ਕਹਿੰਦੀ ਹੈ ਕਿ ਤੈਨੂੰ ਮੇਰੇ ਨਾਲ ਵਿਆਹ ਕਰਵਾਉਣਾ ਪਵੇਗਾ, ਨਹੀਂ ਤਾਂ ਮੈਂ ਤੇਰੇ ਵੱਡੇ ਅਫਸਰਾਂ ਨੂੰ, ਐਸ ਐਸ ਪੀ ਨੂੰ ਦੱਸਾਂਗੀ ਕਿ ਇਸ ਨੇ ਮੇਰੇ ਨਾਲ ਐਦਾਂ ਕੀਤਾ। ਜੇ ਤੂੰ ਮੈਨੂੰ ਪੰਜ ਲੱਖ ਰੁਪਈਆ ਦੇ ਦੇਵੇਂਗਾ ਤਾਂ ਮੈਂ ਚੁੱਪ ਕਰ ਜਾਵਾਂਗੀ। ਜਾਣੀ ਐਦਾਂ ਦੀਆਂ ਧਮਕੀਆਂ ਜੋ ਰਵੀ ਕੁਮਾਰ ਹੁੰਦਾ ਉਹ ਦੱਸਦਾ ਕਿ ਮੈਨੂੰ ਦਿਵਿਆ ਨੇ ਦਿੱਤੀਆਂ। ਹੁਣ ਰਵੀ ਨੂੰ ਲੱਗਿਆ ਕਿ ਜੇ ਮੈਂ ਇਸ ਨੂੰ ਪੈਸੇ ਦੇ ਵੀ ਦਿੱਤੇ ਤਾਂ ਵੀ ਸ਼ਾਇਦ ਮੇਰਾ ਛੁਟਕਾਰਾ ਨਹੀਂ ਹੋਵੇਗਾ, ਇਸ ਨੂੰ ਮੌਤ ਦੇ ਘਾਟ ਹੀ ਉਤਾਰਨਾ ਪਵੇਗਾ, ਫੇਰ ਹੀ ਮੇਰੇ ਪਿੱਛੋਂ ਦਿਵਿਆ ਲਹਿ ਸਕਦੀ ਹੈ, ਨਹੀਂ ਤਾਂ ਇਹ ਮੈਨੂੰ ਐਦਾਂ ਹੀ ਤੰਗ ਕਰੇਗੀ, ਮੇਰੀ ਨੌਕਰੀ ਨੂੰ ਵੀ ਖਤਰਾ ਹੋ ਸਕਦਾ ਹੈ। ਹੁਣ ਅਠਾਈ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਰਵੀ ਹੁੰਦਾ ਉਹ ਦਿਵਿਆ ਦੇ ਕੋਲ ਆਉਂਦਾ ਹੈ ਤੇ ਦਿਵਿਆ ਦੇ ਨਾਲ ਫੇਰ ਉਹੀ ਗੱਲਬਾਤ ਹੁੰਦੀ ਹੈ। ਦਿਵਿਆ ਕਹਿੰਦੀ ਹੈ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ ਤੇ ਤੂੰ ਮੈਨੂੰ ਲਾਰੇ ਲਗਾ ਰਿਹਾ, ਤੂੰ ਮੈਨੂੰ ਦੱਸ ਕਿੱਦਣ ਵਿਆਹ ਕਰਵਾਏਂਗਾ। ਪਰ ਰਵੀ ਵਿਆਹ ਕਰਵਾਉਣ ਨੂੰ ਤਿਆਰ ਨਹੀਂ ਸੀ। ਇਹ ਗੱਲ ਤੇ ਇਹਨਾਂ ਦਾ ਆਪਸ ਦੇ ਵਿੱਚ ਝਗੜਾ ਹੋ ਜਾਂਦਾ ਹੈ। ਝਗੜੇ ਤੋਂ ਬਾਅਦ ਹੁਣ ਰਵੀ ਨੂੰ ਗੁੱਸਾ ਆ ਜਾਂਦਾ ਹੈ ਤੇ ਉਹ ਇਸ ਦਾ ਦੁਪੱਟੇ ਦੇ ਨਾਲ ਗਲ ਘੁੱਟ ਦਿੰਦਾ ਹੈ। ਗਲ ਘੁੱਟਣ ਤੋਂ ਬਾਅਦ ਰਵੀ ਨੇ ਜੋ ਦਿਵਿਆ ਹੁੰਦੀ ਹੈ ਉਸ ਦੀ ਲਾਸ਼ ਨੂੰ ਦਰਵਾਜ਼ੇ ਦੇ ਨਾਲ ਹੀ ਟੰਗ ਦਿੱਤਾ, ਉਸੇ ਦੁਪੱਟੇ ਦੇ ਨਾਲ। ਜੋ ਦਿਵਿਆ ਦੀ ਬੇਟੀ ਹੁੰਦੀ ਹੈ ਉਹ ਅੰਦਰ ਰੋ ਰਹੀ ਹੁੰਦੀ ਹੈ, ਪਰ ਕਿਸੇ ਨੂੰ ਵੀ ਆਸੇ-ਪਾਸੇ ਇਸ ਗੱਲ ਦਾ ਪਤਾ ਨਹੀਂ ਲੱਗਦਾ ਕਿ ਇੱਥੇ ਇਹ ਕੁਝ ਹੋ ਗਿਆ। ਜੋ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ ਉਹ ਦਿਵਿਆ ਦੇ ਘਰ ਦੇ ਲਗਭਗ ਸਾਹਮਣੇ ਲੱਗਿਆ ਹੋਇਆ ਸੀ, ਪਰ ਜਦੋਂ ਰਵੀ ਇਸ ਘਰ ਦੇ ਵਿੱਚ ਦਾਖਲ ਹੋਇਆ ਸੀ ਤਾਂ ਉਹ ਹੋਰ ਪਾਸੇ ਦੀ ਦਾਖਲ ਹੋਇਆ ਸੀ, ਜਾਣੀ ਲੁਕਦੇ ਲੁਕਾਉਂਦੇ ਇਸ ਘਰ ਦੇ ਵਿੱਚ ਦਾਖਲ ਹੋਇਆ ਸੀ, ਕਿਉਂਕਿ ਰਵੀ ਨੂੰ ਪਤਾ ਸੀ ਕਿ ਸਾਹਮਣੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ। ਪਰ ਜਦੋਂ ਉਸ ਨੇ ਦਿਵਿਆ ਦਾ ਕਤਲ ਕਰ ਦਿੱਤਾ ਤਾਂ ਉਹ ਇੰਨਾ ਡਰ ਗਿਆ ਕਿ ਉਸ ਨੂੰ ਕੁਝ ਵੀ ਪਤਾ ਨਹੀਂ ਲੱਗਿਆ ਤੇ ਉਹ ਉਸੇ ਰਸਤੇ ਜਿੱਥੇ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ ਉਹ ਰਸਤੇ ਘਰੋਂ ਬਾਹਰ ਨਿਕਲ ਜਾਂਦਾ ਹੈ ਤੇ ਉਹੀ ਫੁਟੇਜ police ਦੇ ਹੱਥ ਲੱਗਦੀ। ਤੇ ਜੋ ਮੋਬਾਈਲ ਦੀ ਸੀ ਡੀ ਆਰ ਸੀ ਉਸ ਵਿੱਚ ਵੀ ਜੋ ਰਵੀ ਸੀ ਉਸ ਨਾਲ ਦਿਵਿਆ ਦੀਆਂ ਲੰਬੀਆਂ ਲੰਮੀਆਂ ਗੱਲਾਂ ਹੋਈਆਂ ਹੋਈਆਂ ਸੀ, ਕਾਫੀ ਵਾਰ ਉਸ ਤੇ ਕਾਲਿੰਗ ਹੋਈ ਹੋਈ ਸੀ। ਇਹ ਸਾਰਾ ਕੁਝ ਜਦੋਂ police ਨੂੰ ਪਤਾ ਲੱਗਦਾ ਤਾਂ police ਨੇ ਰਵੀ ਨੂੰ ਗ੍ਰਿਫਤਾਰ ਕੀਤਾ ਤੇ ਸਾਰੀ ਜੋ ਕਹਾਣੀ ਸੀ ਉਹ ਨਿਕਲ ਕੇ ਸਾਹਮਣੇ ਆ ਗਈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ ਹੈ। ਕਿਵੇਂ ਇੱਕ police ਵਾਲਾ ਜੋ ਪਤੀ ਪਤਨੀ ਦਾ ਝਗੜਾ ਮਿਟਾਉਣ ਆਇਆ ਸੀ, ਪਰ ਉਸ ਨੇ ਦੇਖਿਆ ਕਿ ਪਤੀ ਪਤਨੀ ਦੇ ਝਗੜੇ ਦੇ ਵਿੱਚ ਜੋ ਦਰਾਰ ਆ ਉਸ ਦਾ ਫਾਇਦਾ ਉਠਾਇਆ ਜਾ ਸਕਦਾ, ਤੇ ਫਿਰ ਉਸ ਨੇ ਦਿਵਿਆ ਦੇ ਨਾਲ ਆਪਣੇ ਨਜਾਇਜ਼ ਸੰਬੰਧ ਬਣਾ ਲਏ। ਪਰ police ਵਾਲੇ ਨੂੰ ਇਹ ਨਹੀਂ ਪਤਾ ਸੀ ਕਿ ਬਾਅਦ ਵਿੱਚ ਇਸ ਦਾ ਕੀ ਹਸਰ ਹੋਣਾ ਹੈ। ਤੇ ਉਸ ਦਾ ਇਹ ਅੰਜਾਮ ਹੋਇਆ ਕਿ police ਵਾਲੇ ਨੇ ਦਿਵਿਆ ਦਾ ਕਤਲ ਕਰ ਦਿੱਤਾ। ਇਸੇ ਗੱਲ ਕਰਕੇ ਹੀ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜੇ ਤੁਹਾਡੇ ਪਰਿਵਾਰ ਦੇ ਵਿੱਚ ਕੋਈ ਝਗੜਾ ਹੁੰਦਾ, ਤੁਹਾਡਾ ਕੋਈ ਮਨਮੁਟਾਵ ਹੁੰਦਾ, ਤਾਂ ਤੁਸੀਂ ਉਸ ਨੂੰ ਪਰਿਵਾਰ ਦੇ ਵਿੱਚ ਬੈਠ ਕੇ ਹੀ ਹੱਲ ਕਰੋ, ਪਰਿਵਾਰਕ ਮੈਂਬਰਾਂ ਦੇ ਵਿੱਚ। ਕਿਸੇ ਤੀਜੇ ਨੂੰ ਇਸ ਗੱਲ ਦੇ ਵਿੱਚ ਇਨਵੋਲਵ ਨਾ ਕਰੋ, ਕਿਉਂਕਿ ਤੀਜੇ ਨੇ ਤੁਹਾਡੀ ਲੜਾਈ ਤੋਂ ਕੁਝ ਨਹੀਂ ਲੈਣਾ। ਸਿਰਫ ਉਹ ਤਾਂ ਇਸ ਮੌਕੇ ਦੀ ਤਾਕ 'ਚ ਹੁੰਦਾ ਹੈ ਕਿ ਤੁਹਾਡੀ ਲੜਾਈ ਦੇ ਵਿੱਚੋਂ ਕਦੋਂ ਫਾਇਦਾ ਲੈਤਾ ਜਾਵੇ, ਕਦੋਂ ਕੋਈ ਆਪਣਾ ਸਵਾਰਥ ਪੂਰਾ ਕੀਤਾ ਜਾਵੇ। ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ, ਪਰ ਜ਼ਿਆਦਾਤਰ ਲੋਕਾਂ ਦੀ ਇਹੀ ਫਿਤਰਤ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।